ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਪੁਲਿਸ ਪਿਛਲੇ ਕੁਝ ਸਮੇਂ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਚਰਚਾ ਨਾਲੋਂ ਜੇ ਆਪਾਂ ਇਹ ਕਹੀਏ ਕਿ ਬਦਨਾਮੀ ਦਾ ਸ਼ਿਕਾਰ ਹੋਈ ਹੈ, ਇਹ ਕਹਿ ਲਈਏ ਤਾਂ ਜ਼ਿਆਦਾ ਠੀਕ ਹੋਵੇਗਾ। ਥਾਰ ਵਾਲੀ ਬੀਬੀ ਹੋਵੇ ਜਾਂ ਫਿਰ ਪਟਿਆਲੇ ਦਾ ਕਰਨਲ ਕਾਂਡ, ਪ੍ਰਗਟ ਸਿੰਘ ਦਾ ਪੁਲਿਸ ਸਟੇਟ ਵਾਲਾ ਬਿਆਨ ਹੋਵੇ ਤੇ ਜਾਂ ਫਿਰ ਪ੍ਰਤਾਪ ਬਾਜਵਾ ਦਾ ਰੀਸਟਰਕਚਰ ਕਰਨ ਦੀ ਲੋੜ ਹੈ ਇਹ ਵਾਲਾ ਬਿਆਨ ਹੋਵੇ, ਪੰਜਾਬ ਪੁਲਿਸ ਦੀ ਸਥਿਤੀ ਜਿਹੜੀ ਹੈ ਉਹ ਬਹੁਤੀ ਸੁਖਾਵੀਂ ਨਹੀਂ ਹੈ। ਪੁਲਿਸ ਦੇ ਅਕਸ ਨੂੰ ਇੱਕ ਹੋਰ ਸੱਟ ਉਦੋਂ ਵੱਜੀ ਜਦੋਂ ਕੱਲ੍ਹ ਇੱਕ ਹੋਰ ਹੌਲਦਾਰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਨਸ਼ੇ ਦੇ ਕਾਰੋਬਾਰ ਦੇ ਵਿੱਚ ਸ਼ਾਮਲ ਦੱਸਿਆ ਜਾਂਦਾ ਹੈ। ਅੰਮ੍ਰਿਤਸਰ ਪੁਲਿਸ ਜਦੋਂ ਇੱਕ ਅੰਤਰਰਾਸ਼ਟਰੀ ਨਸ਼ੇ ਤੇ ਹਵਾਲਾ ਨੈਟਵਰਕ ਦੀ ਜਾਂਚ ਕਰ ਰਹੀ ਸੀ ਤਾਂ ਇਸ ਹੌਲਦਾਰ ਦੀ ਗ੍ਰਿਫਤਾਰੀ ਹੋਈ ਹੈ, ਜਿਸ ਦੀ ਪੋਸਟਿੰਗ ਲੁਧਿਆਣੇ ਵਿਖੇ ਸੀ ਅਤੇ ਉਹ ਹੈਰੋਇਨ ਦੀ ਸਪਲਾਈ ਕਰਨ ਵਾਲਾ ਕੋਰੀਅਰ ਬਣ ਕੇ ਕੰਮ ਕਰ ਰਿਹਾ ਸੀ। ਹੌਲਦਾਰ ਨਵਜੋਤ ਸਿੰਘ ਤੇ ਉਸ ਦਾ ਸਾਥੀ ਹਰਮੀਤ ਸਿੰਘ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਮਿਲ ਕੇ ਹਵਾਲਾ ਦੇ ਰਸਤੇ ਭਾਰੀ ਮਾਤਰਾ ਵਿੱਚ ਪੈਸਾ ਭਾਰਤ ਵਿੱਚ ਲਿਆਉਣ ਅਤੇ ਉਸ ਪੈਸੇ ਨੂੰ ਨਸ਼ੇ ਦੇ ਕਾਰੋਬਾਰ ਨੂੰ ਫੈਲਾਉਣ ਦੇ ਲਈ ਵਰਤਣ ਦਾ ਕੰਮ ਕਰਦੇ ਸੀ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਨਵਜੋਤ ਆਪਣੇ ਹੌਲਦਾਰ ਹੋਣ ਨੂੰ, ਮਤਲਬ ਆਪਣੀ ਵਰਦੀ ਦਾ ਇਸਤੇਮਾਲ ਹੈਰੋਇਨ ਦੀ ਸਪਲਾਈ ਕਰਨ ਦੇ ਲਈ ਕਰਦਾ ਸੀ ਅਤੇ ਇਸ ਗਰੋਹ ਦੇ ਵਿੱਚ ਉਸ ਦਾ ਮੇਨ ਕੰਮ ਇਹੋ ਸੀ, ਹੈਰੋਇਨ ਦੀ ਸਪਲਾਈ ਕਰਨਾ। ਭੁੱਲਰ ਨੇ ਦੱਸਿਆ ਕਿ ਨਾਰਕੋ ਹਵਾਲਾ ਰੈਕੇਟ ਦਾ ਪਰਦਾਫਾਸ਼ ਪੁਲਿਸ ਵੱਲੋਂ ਕੀਤਾ ਗਿਆ ਹੈ। ਪੰਜ ਬੰਦੇ ਫੜੇ ਗਏ ਹਨ ਅਤੇ ਛਿਆਲੀ ਲੱਖ ਦੀ ਨਕਦੀ ਜਿਹੜੀ ਹੈ, ਕੈਸ਼, ਉਹ ਵੀ ਬਰਾਮਦ ਕੀਤੀ ਗਈ ਹੈ। ਇਹ ਗਰੋਹ ਅਮਰੀਕਾ ਵਿੱਚ ਬੈਠੇ ਡਰੱਗ ਸਮਗਲਰ ਜੋਬਨ ਕਲੇਰ ਅਤੇ ਗੈਂਗਸਟਰ ਗੋਪੀ ਚੁਗਾਵਾਂ ਵੱਲੋਂ ਚਲਾਇਆ ਜਾ ਰਿਹਾ ਸੀ। ਭੁੱਲਰ ਨੇ ਇਹ ਵੀ ਦੱਸਿਆ ਕਿ ਅੰਮ੍ਰਿਤਸਰ ਦਾ ਨਿਵਾਸੀ ਸਤਨਾਮ ਸਿੰਘ ਉਰਫ ਸੰਧੂ ਉਹਨਾਂ ਵੱਲੋਂ ਨੌਂ ਅਪ੍ਰੈਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਕੋਲੋਂ ਇੱਕ ਕਿਲੋ ਹੈਰੋਇਨ ਜਿਹੜੀ ਹੈ ਉਹ ਜ਼ਬਤ ਹੋਈ ਸੀ। ਉਸ ਨੇ ਪੁੱਛਗਿੱਛ ਦੇ ਦੌਰਾਨ ਇਹ ਮੰਨਿਆ ਤੇ ਹੋਰ ਨਾਮ ਵੀ ਦੱਸੇ। ਉਹ ਹੋਰ ਨਾਮ ਜਿਹੜੇ ਸਾਹਮਣੇ ਆਏ, ਉਹਨਾਂ ਦੇ ਕਰਕੇ ਤਿੰਨ ਹੋਰ ਬੰਦੇ ਫੜੇ ਗਏ, ਰਾਜਨਜੋਤ ਸਿੰਘ, ਗੁਰਪ੍ਰੀਤ ਸਿੰਘ ਤੇ ਅਨਿਲ ਸੈਣੀ। ਸੈਣੀ ਜੋ ਕਿ ਹਰਿਆਣਾ ਦੇ ਭਵਾਨੀ ਦਾ ਰਹਿਣ ਵਾਲਾ ਹੈ, ਉਸ ਤੋਂ ਪੁਲਿਸ ਨੇ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਰਿਕਵਰ ਕੀਤੀ ਹੈ। ਵਧੇਰੇ ਛਾਣਬੀਣ ਵਿੱਚ ਨਵਜੋਤ ਅਤੇ ਹਰਮੀਤ ਦਾ ਨਾਮ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਹੋਈ। ਇਸ ਛਾਣਬੀਣ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਸੈਣੀ, ਨਵਜੋਤ ਅਤੇ ਹਰਮੀਤ ਕਲੇਰ ਅਤੇ ਚੁਗਾਵਾਂ ਦੇ ਨਾਲ ਲਗਾਤਾਰ ਸੰਪਰਕ ਵਿੱਚ ਸਨ ਤੇ ਜੋ ਇਹ ਸਾਰੇ ਕਾਰੋਬਾਰ ਨੂੰ, ਹਵਾਲਾ ਦੇ ਧੰਦੇ ਨੂੰ ਵਿਦੇਸ਼ ਵਿੱਚ ਬੈਠ ਕੇ ਚਲਾ ਰਹੇ ਨੇ ਤੇ ਪੰਜਾਬ ਦੇ ਇਹਨਾਂ ਲੋਕਲ ਵਿਅਕਤੀਆਂ ਦੇ ਨਾਲ ਮਿਲ ਕੇ ਇਹ ਸਾਰੇ ਧੰਦੇ ਨੂੰ ਫੈਲਾ ਰਹੇ ਸੀ। ਸੈਣੀ ਦਾ ਇੱਕ ਡਰਾਈ ਫਰੂਟ ਦਾ ਧੰਦਾ ਸੀ, ਜਿਸ ਦੀ ਆੜ ਦੇ ਵਿੱਚ ਇਹ ਹਵਾਲਾ ਦਾ ਕੰਮ ਜਿਹੜਾ ਹੈ ਉਹ ਕੀਤਾ ਜਾ ਰਿਹਾ ਸੀ। ਜਾਂਚ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਹਵਾਲਾ ਦੇ ਜ਼ਰੀਏ ਪੈਸਾ ਭੇਜਦੇ ਸਨ ਤੇ ਉਸ ਦੇ ਬਦਲੇ ਇਹਨਾਂ ਨੂੰ ਸਰਹੱਦੋਂ ਪਾਰ ਹੈਰੋਇਨ ਦੀ ਸਪਲਾਈ ਕੀਤੀ ਜਾਂਦੀ ਸੀ। ਇਸ ਹਵਾਲਾ ਨੈਟਵਰਕ ਦੇ ਨਾਲ ਜਦੋਂ ਪੈਸੇ ਦਾ ਲੈਣ ਦੇਣ ਕੀਤਾ ਜਾਂਦਾ ਸੀ ਤਾਂ ਇਹ ਲੋਕ ਦਸ ਰੁਪਏ ਜਾਂ ਵੀਹ ਰੁਪਏ ਦੇ ਨੋਟ ਦੇ ਨੰਬਰਾਂ ਦੀ ਫੋਟੋ ਖਿੱਚਦੇ ਸੀ ਤੇ ਉਹਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਫੋਟੋ ਭੇਜ ਕੇ ਤਕਸੀਦ ਕੀਤੀ ਜਾਂਦੀ ਸੀ ਕਿ ਜਿਹੜਾ ਸਾਹਮਣੇ ਵਾਲਾ ਬੰਦਾ ਹੈ, ਜਿਹਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ, ਉਹ ਇਹਨਾਂ ਦਾ ਨਾਲ ਮਿਲਿਆ ਹੋਇਆ ਹੈ, ਕੋਈ ਗਲਤ ਬੰਦਾ ਤੇ ਨਹੀਂ ਹੈ। ਇਹ ਸਾਰਾ ਪੈਸਾ ਦੁਬਈ ਦੇ ਜ਼ਰੀਏ ਜਿਹੜਾ ਹੈ ਭੇਜਿਆ ਜਾਂਦਾ ਸੀ। ਪੁਲਿਸ ਕਮਿਸ਼ਨਰ ਨੇ ਇਹ ਵੀ ਕਿਹਾ ਕਿ ਅਸੀਂ ਵਧੇਰੇ ਛਾਣਬੀਣ ਕਰ ਰਹੇ ਹਾਂ ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਹੁਣ ਤੱਕ ਕੁੱਲ ਮਾਤਰਾ ਦੇ ਵਿੱਚ ਕਿੰਨੀ ਹੈਰੋਇਨ ਇਹਨਾਂ ਵੱਲੋਂ ਖਰੀਦੀ ਗਈ ਸੀ ਤੇ ਇਹਨਾਂ ਦੇ ਗਰੋਹ ਦਾ ਪੂਰਾ ਪਤਾ ਲਗਾਇਆ ਜਾ ਸਕੇ, ਜਿਸ ਦੇ ਵਿੱਚ ਡੀਲਰ ਕੌਣ ਨੇ, ਇਹਨਾਂ ਦੇ ਸਪਲਾਇਰ ਕੌਣ ਨੇ, ਇੱਥੋਂ ਤੱਕ ਕਿ ਖਰੀਦਦਾਰ ਕੌਣ ਨੇ, ਉਸ ਦੀ ਵੀ ਛਾਣਬੀਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਛੇਹਰਟਾ ਥਾਣੇ ਦੇ ਵਿੱਚ ਕੇਸ ਦਰਜ ਕੀਤਾ ਗਿਆ ਹੈ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਤੇ ਕੱਲੇ-ਕੱਲੇ ਪੈਸੇ ਦੀ ਲੈਣ ਦੇਣ ਦੀ ਜਿਹੜੀ ਐਂਟਰੀ ਹੈ ਉਸ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗਰੋਹ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਕਿੱਥੇ ਤੱਕ ਫੈਲੀਆਂ ਹੋਈਆਂ ਸੀ, ਇਸ ਦਾ ਪਤਾ ਲਗਾਇਆ ਜਾ ਸਕੇ। ਇਹ ਤਾਂ ਚਲੋ ਇੱਕ ਹੌਲਦਾਰ ਦੀ ਗੱਲ ਹੈ, ਫਿਰ ਇਹੋ ਗੱਲ ਕਹੀ ਜਾਵੇਗੀ ਕਿ ਕਾਲੀਆਂ ਭੇਡਾਂ ਜਿਹੜੀਆਂ ਨੇ ਉਹ ਹਰ ਮਹਿਕਮੇ ਦੇ ਵਿੱਚ ਹੁੰਦੀਆਂ ਨੇ, ਤੁਸੀਂ ਸਾਰੇ ਮਹਿਕਮੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ, ਪਰ ਬਾਰ-ਬਾਰ ਪੰਜਾਬ ਪੁਲਿਸ ਦੇ ਵੱਡੇ-ਵੱਡੇ ਅਫਸਰਾਂ ਦੇ ਨਾਮ ਵੀ ਜਿਹੜੇ ਨੇ ਉਹ ਨਸ਼ੇ ਦੇ ਧੰਦੇ ਦੇ ਨਾਲ ਜੁੜੇ ਹੋਏ ਨੇ, ਇਹ ਸਾਹਮਣੇ ਆਇਆ ਹੈ। ਡੀਜੀਪੀ ਚਟੋਪਾਧਿਆਏ ਤੇ ਸ਼ਸ਼ੀਕਾਂਤ ਨੇ ਤਾਂ ਅਦਾਲਤਾਂ ਨੂੰ ਲਿਸਟਾਂ ਤੱਕ ਸੌਂਪ ਦਿੱਤੀਆਂ ਸੀ, ਜਿਸ ਦੇ ਵਿੱਚ ਉਹ ਨਾਮ ਸੀ ਜਿਹੜੇ ਪੰਜਾਬ ਪੁਲਿਸ ਦੀ ਸਿਖਰਵੀਂ ਰੈਂਕ ਜਿਹੜੀ ਹੈ ਸਿਖਰ ਤੱਕ ਜਾਂਦੇ ਸੀ, ਲੇਕਿਨ ਫਿਰ ਵੀ ਕੋਈ ਵੀ ਕਾਰਵਾਈ ਜਿਹੜੀ ਨਹੀਂ ਕੀਤੀ ਗਈ। ਹੁਣ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਹੈ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਤਾਂ ਜਾ ਰਿਹਾ ਹੈ, ਲੇਕਿਨ ਗ੍ਰਿਫਤਾਰੀ ਜੋ ਹੈ ਉਹ ਸਿਪਾਹੀ ਦੀ ਹੋ ਰਹੀ ਹੈ, ਹੌਲਦਾਰ ਦੀ ਹੋ ਰਹੀ ਹੈ, ਵੱਡੇ ਅਫਸਰਾਂ ਤੇ ਹਜੇ ਤੱਕ ਕੋਈ ਵੀ ਗਾਜ ਨਹੀਂ ਗਿਰੀ। ਵੱਡੇ ਅਫਸਰਾਂ ਦੇ ਨਾਮ ਸਿਰਫ ਜਦੋਂ ਉਹ ਥਾਰ ਵਾਲੀ ਬੀਬੀ ਗ੍ਰਿਫਤਾਰ ਹੋਈ ਹੈ ਉਦੋਂ ਹੀ ਚਰਚਾ ਦੇ ਵਿੱਚ ਨਹੀਂ ਆਏ, ਉਦੋਂ ਆਈਪੀਐਸ ਅਫਸਰਾਂ ਦੇ ਨਾਲ ਮਿਲੇ ਭਗਤ ਹੋਣ ਦੀ ਜ਼ਿਕਰ ਕੀਤੇ ਗਏ, ਲੇਕਿਨ ਹਜੇ ਤੱਕ ਕਿਸੇ ਵੀ ਵੱਡੇ ਆਈਪੀਐਸ ਅਫਸਰ ਦਾ ਨਾਮ ਨਹੀਂ ਆਇਆ ਹੈ ਸਾਹਮਣੇ। ਉਹ ਇੱਕ ਟੇਪ ਜ਼ਰੂਰ ਆਈ ਸੀ ਜਿਸ ਦੇ ਵਿੱਚ ਸੌਦੇਬਾਜ਼ੀਆਂ ਚੱਲ ਰਹੀਆਂ ਸੀ, ਲੇਕਿਨ ਉਸ ਤੋਂ ਬਾਅਦ ਉਹ ਵੀ ਸ਼ਾਂਤ ਹੋ ਗਿਆ ਹੈ ਮਸਲਾ, ਉਹਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ।
ਇਸੇ ਤਰੀਕੇ ਨਾਲ ਇਸ ਤੋਂ ਪਹਿਲਾਂ ਵੀ ਜਿਵੇਂ ਮੈਂ ਦੱਸਿਆ ਕਿ ਡੀਜੀਪੀ ਰੈਂਕ ਦੇ ਬੰਦਿਆਂ ਨੇ ਲਿਸਟਾਂ ਤੱਕ ਅਦਾਲਤਾਂ ਨੂੰ ਸੌਂਪੀਆਂ ਸੀ, ਜਿਸ ਵਿੱਚ ਵੱਡੇ ਵੱਡੇ ਅਫਸਰਾਂ ਦੇ ਨਾਮ ਸੀ, ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਗਈ। ਐਸਐਸਪੀ ਰਾਜਜੀਤ ਦਾ ਨਾਮ, ਉਹ ਚੰਡੀਗੜ੍ਹ ਦੇ ਵਿੱਚ ਕੋਠੀਆਂ ਬਣਾਉਣਾ ਕਿਸੇ ਪੁਲਿਸ ਅਫਸਰ ਦੇ ਲਈ ਡੀਜੀਪੀ ਤੱਕ ਦਾ ਨਾਮ ਆਇਆ, ਲੇਕਿਨ ਉਹਨਾਂ ਨੂੰ ਤਰੱਕੀਆਂ ਦੇ ਕੇ ਵੱਡੀਆਂ ਪੋਸਟਾਂ ਕੇਂਦਰ ਵੱਲੋਂ ਦੇ ਦਿੱਤੀਆਂ ਗਈਆਂ, ਕਾਰਵਾਈ ਤਾਂ ਕੀ ਕਰਨੀ ਸੀ। ਹੁਣ ਜਦੋਂ ਪ੍ਰਤਾਪ ਸਿੰਘ ਬਾਜਵਾ ਗੱਲ ਕਰਦੇ ਨੇ ਕਿ ਪੁਲਿਸ ਨੂੰ ਰੀਸਟਰਕਚਰ ਕਰਨ ਦੀ ਲੋੜ ਹੈ, ਮਤਲਬ ਪੂਰੀ ਤਰ੍ਹਾਂ ਢਾਹ ਕੇ ਨਵੇਂ ਸਿਰੇ ਤੋਂ ਬਣਾਉਣ ਦੀ ਆਪਾਂ ਗੱਲ ਕਹਿੰਦੇ ਹਾਂ ਜਿਵੇਂ, ਉਹ ਕਰਨ ਦੀ ਲੋੜ ਹੈ, ਨਵੇਂ ਸਿਰੇ ਤੋਂ ਇਸ ਫੋਰਸ ਦਾ ਗਠਨ ਹੋਣਾ ਚਾਹੀਦਾ ਹੈ। ਉਹਨਾਂ ਵੱਲੋਂ ਇਹ ਕਹਿ ਤਾਂ ਦਿੱਤਾ ਗਿਆ, ਲੇਕਿਨ ਬਿੱਲੀ ਦੇ ਗਲੇ ਵਿੱਚ ਘੰਟੀ ਬੰਨ੍ਹੇਗਾ ਕੌਣ? ਸਵਾਲ ਇਹ। ਇਸ ਸਰਕਾਰ ਤੋਂ ਪਹਿਲਾਂ ਤਿੰਨ ਸਾਲ ਪਹਿਲਾਂ ਕਾਂਗਰਸ ਦੀ ਹੀ ਸਰਕਾਰ ਸੀ, ਉਹਨਾਂ ਨੇ ਕੀ ਕੀਤਾ? ਉਹਨਾਂ ਵੱਲੋਂ ਵੀ ਅੰਸਾਰੀ ਵਰਗੇ ਖਤਰਨਾਕ ਡੌਨ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ, ਝੂਠੇ ਕੇਸ ਪਾ ਕੇ ਲੰਮੀਆਂ ਤਰੀਕਾਂ ਲੈ ਲੈ ਕੇ ਲੱਖਾਂ ਰੁਪਏ ਵਕੀਲਾਂ ਦੇ ਉੱਤੇ ਖਰਚ ਕੀਤੇ ਗਏ, ਸੁਪਰੀਮ ਕੋਰਟ ਤੱਕ ਕੇਸ ਲੜਿਆ ਗਿਆ। ਉਸ ਦੇ ਵਿੱਚ ਵੀ ਸਾਰੀ ਮਦਦ ਜੋ ਹੈ ਉਹ ਪੰਜਾਬ ਪੁਲਿਸ ਤੋਂ ਹੀ ਤਾਂ ਲਈ ਗਈ ਸੀ। ਫਿਰ ਜਦੋਂ ਰਾਜਨੇਤਾ, ਸਾਡੇ ਸਿਆਸਤਦਾਨ ਉਹ ਪੁਲਿਸ ਨਾਲ ਮਿਲੇ ਹੋਏ ਨੇ, ਪੁਲਿਸ ਤੋਂ ਆਪਣੇ ਹਰ ਉਹ ਗਲਤ ਕੰਮ ਨੇ ਕਰਵਾਉਂਦੇ ਨੇ, ਤੇ ਫਿਰ ਉਸ ਪੁਲਿਸ ਅਫਸਰਾਂ ਦੇ ਉੱਤੇ ਉਹ ਐਕਸ਼ਨ ਕਿਵੇਂ ਲੈਣ, ਕੀ ਸੋਚ ਕੇ ਲੈਣ? ਜਦੋਂ ਤੁਸੀਂ ਉਹਨਾਂ ਨੂੰ ਵਰਤਦੇ ਹੋ ਆਪਣੇ ਸਾਰੇ ਗਲਤ ਕੰਮ ਕਰਾਉਣ ਦੇ ਲਈ, ਤਾਂ ਤੁਸੀਂ ਉਹਨਾਂ ਦਾ ਹੌਸਲਾ ਵਧਾ ਦਿੰਦੇ ਹੋ, ਤੁਸੀਂ ਉਹਨਾਂ ਸਾਹਮਣੇ ਕਾਣੇ ਹੋ ਜਾਂਦੇ ਹੋ, ਫਿਰ ਤੁਸੀਂ ਉਹਨਾਂ ਤੇ ਐਕਸ਼ਨ ਕਿਵੇਂ ਲਓਗੇ? ਜਦੋਂ ਪ੍ਰਗਟ ਸਿੰਘ ਇਹ ਬਿਆਨ ਦਿੰਦੇ ਨੇ ਕਿ ਪੰਜਾਬ ਪੁਲਿਸ ਸਟੇਟ ਬਣਦਾ ਜਾ ਰਿਹਾ ਹੈ, ਤਾਂ ਉਹ ਕਿਤੇ ਬਹੁਤ ਜ਼ਿਆਦਾ ਨਿਸ਼ਾਨੇ ਤੋਂ ਦੂਰ ਨਹੀਂ ਸੀ, ਗਲਤ ਨਹੀਂ ਸੀ। ਲੇਕਿਨ ਪੁਲਿਸ ਸਟੇਟ ਬਣਦਾ ਇਸ ਲਈ ਹੈ ਕਿਉਂਕਿ ਸਿਆਸਤਦਾਨ ਆਪਣੀਆਂ ਕਮਜ਼ੋਰੀਆਂ ਛੁਪਾਉਣ ਦੇ ਲਈ ਇਹਨਾਂ ਪੁਲਿਸ ਅਫਸਰਾਂ ਦੀ ਵਰਤੋਂ ਕਰਦੇ ਨੇ ਜਾਂ ਕਹਿ ਲਈਏ ਦੁਰਵਰਤੋਂ ਕਰਦੇ। ਅੱਸੀ ਤੇ ਨੱਬੇ ਦੇ ਦਹਾਕੇ ਦੇ ਵਿੱਚ ਪੰਜਾਬ ਪੁਲਿਸ ਦਾ ਕੀ ਰੋਲ ਰਿਹਾ ਉਹ ਸਾਰਿਆਂ ਨੂੰ ਪਤਾ। ਭਾਵੇਂ ਇਹ ਕਿਹਾ ਜਾਂਦਾ ਹੈ ਕਿ ਜੀ ਪੰਜਾਬ ਪੁਲਿਸ ਨੇ ਬੜੀ ਬਹਾਦਰੀ ਨਾਲ ਅੱਤਵਾਦ ਦਾ ਸਫਾਇਆ ਕਰ ਦਿੱਤਾ, ਉਸ ਨੂੰ ਖਤਮ ਕਰ ਦਿੱਤਾ, ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕਰ ਦਿੱਤੀ ਗਈ, ਪਰ ਉਹਨਾਂ ਸਮਿਆਂ ਦੇ ਦੌਰਾਨ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰੇ ਗਏ, ਇਹ ਵੀ ਸਾਰਿਆਂ ਨੂੰ ਪਤਾ। ਤਰੱਕੀਆਂ ਲੈਣ ਦੇ ਲਈ ਕੀ ਕੁਝ ਨਹੀਂ ਹੋਇਆ, ਇਹ ਵੀ ਸਾਰਿਆਂ ਨੂੰ ਪਤਾ। ਅੱਜ ਵੀ ਵੀਹ ਵੀਹ ਪੱਚੀ ਪੱਚੀ ਸਾਲ ਬਾਅਦ ਪੰਜਾਬ ਪੁਲਿਸ ਦੇ ਰਿਟਾਇਰਡ ਅਫਸਰ ਜਿਹੜੇ ਨੇ ਉਹਨਾਂ ਨੂੰ ਅਦਾਲਤਾਂ ਵੱਲੋਂ ਝੂਠੇ ਪੁਲਿਸ ਮੁਕਾਬਲਿਆਂ ਦਾ ਦੋਸ਼ੀ ਠਹਿਰਾਇਆ ਜਾ ਰਿਹਾ ਹੈ, ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ, ਪਰ ਉਹ ਬਹੁਤ ਘੱਟ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਅਜਿਹੇ ਨੇ ਜੋ ਅਦਾਲਤਾਂ ਤੱਕ ਪਹੁੰਚ ਹੀ ਨਹੀਂ ਸਕੇ ਜਾਂ ਪਹੁੰਚਣ ਦਾ ਹੌਸਲਾ ਨਹੀਂ ਕਰ ਸਕੇ। ਹੁਣ ਜਦੋਂ ਤੁਸੀਂ ਉਸ ਫੋਰਸ ਲਈ, ਉਸ ਡਿਪਾਰਟਮੈਂਟ ਲਈ ਜਿਸ ਦੀ ਰਚਨਾ ਅਪਰਾਧ ਨੂੰ ਰੋਕਣ ਦੇ ਲਈ ਕੀਤੀ ਗਈ ਹੋਵੇ, ਜਦੋਂ ਉਸ ਦੇ ਆਪਣੇ ਅਫਸਰ ਜਿਹੜੇ ਨੇ ਜਾਂ ਆਪਣੇ ਸਿਪਾਹੀ ਜਿਹੜੇ ਨੇ, ਆਪਣੇ ਉਸ ਫੋਰਸ ਦੇ ਜਿਹੜੇ ਨੌਜਵਾਨ ਨੇ, ਉਹ ਅਪਰਾਧਿਕ ਮਾਮਲਿਆਂ ਦੇ ਵਿੱਚ ਲਿਪਤ ਪਾਏ ਜਾਂਦੇ ਨੇ, ਇੱਕ ਵਾਰ ਨਹੀਂ ਬਾਰ-ਬਾਰ ਪਾਏ ਜਾਂਦੇ ਨੇ, ਤਾਂ ਤੁਸੀਂ ਉਸ ਨੂੰ ਸਿਰਫ ਕਾਲੀਆਂ ਭੇਡਾਂ ਕਹਿ ਕੇ ਉਸ ਦੇ ਉੱਤੇ ਪਰਦਾ ਨਹੀਂ ਪਾ ਸਕਦੇ। ਤੁਹਾਨੂੰ ਉਸ ਆਪਾਂ ਇਹ ਕਹਿ ਲਈਏ ਕਿ ਉਸ ਗੰਦਗੀ ਨੂੰ ਸਾਫ਼ ਕਰਨਾ, ਸਿਰੇ ਤੋਂ ਸਾਫ਼ ਕਰਨਾ ਉਹ ਬਹੁਤ ਜ਼ਰੂਰੀ ਹੈ, ਨਹੀਂ ਉਹ ਤੁਹਾਡੇ ਸਾਰੇ ਸਰੀਰ ਨੂੰ ਖੋਖਲਾ ਕਰ ਦੇਗੀ। ਇਹ ਵੀ ਸਾਰਿਆਂ ਨੂੰ ਪਤਾ ਹੈ, ਸਾਰੇ ਜਾਣਦੇ ਨੇ, ਜਿਨ੍ਹਾਂ ਦਾ ਵੀ ਅੱਜ ਤੱਕ ਪੁਲਿਸ ਦੇ ਨਾਲ ਕਦੇ ਨਾ ਕਦੇ ਕੋਈ ਵਾਹ ਪਿਆ ਹੋਵੇ, ਕਿ ਉਹ ਵਾਹ ਕਿੰਨਾ ਸੁਖਾਵਾਂ ਸੀ, ਕਿੰਨੇ ਆਸਾਨੀ ਦੇ ਨਾਲ ਉਹਨਾਂ ਦੀ ਸਮੱਸਿਆ ਦਾ ਹੱਲ ਹੋ ਗਿਆ ਸੀ। ਇਹ ਕਿਸੇ ਵੀ ਪੰਜਾਬ ਦੇ ਬਾਸ਼ਿੰਦੇ ਤੋਂ ਪੁੱਛ ਲਓ ਕਿ ਉਹਦਾ ਐਕਸਪੀਰੀਅੰਸ ਪੁਲਿਸ ਨਾਲ ਕਿਹੋ ਜਿਹਾ ਰਿਹਾ ਸੀ। ਜੇ ਤੁਸੀਂ ਕਿਸੇ ਚੌਂਕ ਦੇ ਵਿੱਚ ਕਿਸੇ ਰੈੱਡ ਲਾਈਟ ਦੇ ਉੱਤੇ ਰੋਕ ਲਏ ਜਾਂਦੇ ਹੋ ਤਾਂ ਪੈਸੇ ਦੇਣ ਤੋਂ ਬਿਨਾਂ ਤੁਹਾਡਾ ਖਹਿੜਾ ਨਹੀਂ ਛੁੱਟਦਾ। ਜੇ ਤੁਹਾਡੇ ਨਾਲ ਕੋਈ ਅਪਰਾਧ ਘਟ ਜਾਂਦਾ ਹੈ, ਤੁਹਾਡੇ ਘਰੇ ਚੋਰੀ ਹੋ ਜਾਂਦੀ ਹੈ, ਤੁਸੀਂ ਥਾਣੇ ਜਾਂਦੇ ਹੋ ਤਾਂ ਤੁਹਾਡਾ ਪੈਸੇ ਦਿੱਤੇ ਬਿਨਾਂ ਛੁਟਕਾਰਾ ਨਹੀਂ ਹੁੰਦਾ, ਸਾਰਿਆਂ ਨੂੰ ਪਤਾ। ਤੇ ਜਿਹੜਾ ਮਹਿਕਮੇ ਨੂੰ ਅਪਰਾਧ ਨੂੰ ਖਤਮ ਕਰਨ ਵਾਸਤੇ ਬਣਾਇਆ ਹੋਵੇ, ਜੇ ਉਹ ਸਿਰ ਤੋਂ ਪੈਰਾਂ ਤੱਕ ਕਰਪਸ਼ਨ ਦੇ ਵਿੱਚ ਲਿਪਤ ਹੋਵੇ ਤਾਂ ਫਿਰ ਉਸ ਤੋਂ ਇਹ ਉਮੀਦ ਕਿਵੇਂ ਕੀਤੀ ਜਾ ਸਕਦੀ ਹੈ ਕਿ ਉਹ ਅਪਰਾਧ ਨੂੰ ਰੋਕੇਗਾ? ਇਹ ਸਾਰੇ ਸਵਾਲ ਸਾਡੀਆਂ ਸਰਕਾਰਾਂ ਸਾਹਮਣੇ ਹੈ। ਇਹ ਨਹੀਂ ਕਿ ਸਰਕਾਰਾਂ ਨੂੰ ਪਤਾ ਨਹੀਂ, ਪਰ ਗੱਲ ਇਹ ਹੈ ਕਿ ਚਾਹੇ ਰੀਸਟਰਕਚਰਿੰਗ ਦੀ ਲੋੜ ਹੈ, ਰੀਸਟਰਕਚਰਿੰਗ ਕਰਨੀ ਚਾਹੀਦੀ ਹੈ, ਪਰ ਕਰੇਗਾ ਕੌਣ? ਜਦੋਂ ਐਕਸ਼ਨ ਲੈਣ ਵਾਲੇ ਬੰਦੇ ਹੀ ਇਹਨਾਂ ਤੋਂ ਆਪਣੇ ਗਲਤ ਕੰਮ ਕਰਵਾਉਂਦੇ ਹੋਣ ਤਾਂ ਫਿਰ ਇਹਨਾਂ ਤੇ ਐਕਸ਼ਨ ਕਿਵੇਂ ਲਿਆ ਜਾ ਸਕਦਾ ਹੈ? ਇਹ ਸਾਰੇ ਸਿਆਸਤਦਾਨਾਂ ਨੂੰ ਪਹਿਲਾਂ ਸਮਝਣਾ ਚਾਹੀਦਾ ਹੈ, ਫਿਰ ਇਹੋ ਜਿਹੇ ਬਿਆਨ ਦੇਣੇ ਚਾਹੀਦੇ ਨੇ। ਸਿਰਫ ਸਿਆਸੀ ਕੀੜਾ ਕੱਢਣ ਲਈ ਜੇ ਤੁਸੀਂ ਬਿਆਨ ਦਿੰਦੇ ਹੋ ਤਾਂ ਉਹਨਾਂ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ। ਲੇਕਿਨ ਉੱਥੇ ਇਹ ਵੀ ਜ਼ਰੂਰੀ ਹੈ ਕਿ ਜਿਹੜੀ ਪੁਲਿਸ ਫੋਰਸ ਨੂੰ ਤੁਸੀਂ ਲੋਕਾਂ ਦੀ ਰੱਖਿਆ ਵਾਸਤੇ ਬਣਾਇਆ ਹੋਵੇ, ਜਦੋਂ ਉਹ ਰੱਖਿਆ ਕਰਨ ਦੀ ਥਾਂ ਤੇ ਤੁਹਾਡੇ ਗੁਲਾਮੇ ਦੇ ਵਿੱਚ ਹੱਥ ਪਾ ਲੈਂਦੀ ਹੈ ਤਾਂ ਫਿਰ ਉਸ ਤੋਂ ਬਚਾਵਾਂਗੇ ਕਿਵੇਂ? ਇਹ ਵੀ ਬਹੁਤ ਵੱਡਾ ਸਵਾਲ ਬਣ ਜਾਂਦਾ। ਚਾਹੇ ਉਹ ਝੂਠੇ ਪੁਲਿਸ ਮੁਕਾਬਲੇ ਹੋਣ, ਚਾਹੇ ਉਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਹੋਣਾ ਹੋਵੇ, ਚਾਹੇ ਉਹ ਕਿਸੇ ਨੂੰ ਵੀ ਕੁੱਟ ਲੈਣਾ, ਕਿਸੇ ਦੇ ਨਾਲ ਵੀ ਇਸ ਤਰੀਕੇ ਨਾਲ ਵਰਤਾਅ ਕਰਨਾ ਜਿਵੇਂ ਉਹ ਕੋਈ ਕੀੜੇ ਮਕੌੜੇ ਹੋਣ, ਇਹ ਸਾਰੇ ਇਲਜ਼ਾਮ ਪੰਜਾਬ ਪੁਲਿਸ ਤੇ ਬਹੁਤ ਲੰਮੇ ਸਮੇਂ ਤੋਂ ਲੱਗਦੇ ਆ ਰਹੇ ਨੇ, ਲੇਕਿਨ ਇਹਨਾਂ ਦਾ ਹੱਲ ਕੱਢਣ ਦੀ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਗਈ। ਸੋ ਲੋੜ ਇਹ ਹੈ, ਚਾਹੇ ਉਹ ਪੰਜਾਬ ਪੁਲਿਸ ਦੇ ਵੱਡੇ ਅਫਸਰ ਹੋਣ, ਚਾਹੇ ਉਹ ਡੀਜੀਪੀ ਲੈਵਲ ਦੇ ਅਫਸਰ ਹੋਣ, ਉਹਨਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਆਪਣੇ ਮਹਿਕਮੇ ਨੂੰ ਚੁਸਤ ਦਰੁਸਤ ਕਿਵੇਂ ਕੀਤਾ ਜਾਵੇ ਤਾਂ ਕਿ ਉਹਦੇ ਵਿੱਚ ਸੁਧਾਰ ਵੱਡੇ ਪੱਧਰ ਤੇ ਜੋ ਲੋੜੀਂਦੇ ਹਨ ਉਹ ਲਿਆਂਦੇ ਜਾ ਸਕਣ। ਸੋ ਇਸੇ ਉਮੀਦ ਦੇ ਨਾਲ ਕਿ ਕੋਈ ਨਾ ਕੋਈ ਡੀਜੀਪੀ ਅਜਿਹਾ ਬਣੇਗਾ ਜਾਂ ਕੋਈ ਨਾ ਕੋਈ ਸਰਕਾਰ ਅਜਿਹੇ ਸਿਆਸਤਦਾਨ ਦੀ ਬਣੇਗੀ ਜੋ ਇਸ ਫੋਰਸ ਨੂੰ ਇਹਦੇ ਵਿੱਚ ਸੁਧਾਰ ਕਰਕੇ, ਇਸ ਦੇ ਵਿੱਚ ਤਬਦੀਲੀ ਕਰਕੇ, ਇਸ ਦੇ ਵਿੱਚ ਜੋ ਬੁਰਾਈਆਂ ਵੜ ਚੁੱਕੀਆਂ ਨੇ, ਜੋ ਗੰਦਗੀ ਵੜ ਚੁੱਕੀ ਹੈ, ਉਸ ਨੂੰ ਸਿਰੇ ਤੋਂ ਪੱਟਣ ਦੀ ਕੋਸ਼ਿਸ਼ ਕਰੇਗੀ ਤਾਂ ਕਿ ਇਸ ਨੂੰ ਇੱਕ ਚੁਸਤ ਦਰੁਸਤ ਪੁਲਿਸ ਫੋਰਸ ਬਣਾਇਆ ਜਾ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।